ਖਤਮ ਕਰ ਦਿਓ। ਪਰਮੇਸ਼ਰ ਦਾ ਵਚਨ ਦੱਸਦਾ ਆ ਕਿ ਮੈਂ ਤੁਹਾਨੂੰ ਗੁਲਾਮੀ ਦਾ ਆਤਮਾ ਨਹੀਂ ਦਿੱਤਾ, ਮੈਂ ਤੁਹਾਨੂੰ ਆਜ਼ਾਦੀ ਦਾ ਆਤਮਾ ਦਿੱਤਾ ਆ। ਸੋ ਅੱਜ ਪਵਿੱਤਰ ਆਤਮਾ, ਆਜ਼ਾਦੀ ਦਾ ਆਤਮਾ ਤੁਹਾਨੂੰ ਆਜ਼ਾਦ ਕਰ ਰਿਹਾ ਹੈ ਸ਼ੈਤਾਨ ਦੇ ਹਰ ਤਰ੍ਹਾਂ ਦੇ ਡਰ ਤੋਂ, ਸੰਸਾਰ ਦੇ ਡਰ ਤੋਂ, ਸ਼ੈਤਾਨੀ ਡਰ ਤੋਂ। ਪਵਿੱਤਰ ਆਤਮਾ, ਆਜ਼ਾਦੀ ਦਾ ਆਤਮਾ ਤੁਹਾਨੂੰ ਆਜ਼ਾਦ ਕਰ ਰਿਹਾ ਹੈ। ਮਹਾਸਾਮਰਥ ਤੁਹਾਨੂੰ ਆਜ਼ਾਦ ਕਰ ਰਹੀ ਹੈ। ਪਵਿੱਤਰ ਆਤਮਾ ਤੁਹਾਨੂੰ ਆਜ਼ਾਦ ਕਰ ਰਿਹਾ, ਤੁਹਾਨੂੰ ਛੁਟਕਾਰਾ ਦੇ ਰਿਹਾ ਹੈ। ਮਹਾਸਾਮਰਥ ਮੈਂ ਤੁਹਾਡੇ ਤੇ ਰਿਲੀਜ਼ ਕਰਦੀ ਹਾਂ ਤਾਂ ਜੋ ਅੱਜ ਤੁਸੀਂ ਉਹ ਗੁਲਾਮੀ ਦੀਆਂ ਜੰਜੀਰਾਂ ਤੋਂ, ਡਰ ਦੀਆਂ ਜੰਜੀਰਾਂ ਤੋਂ ਆਜ਼ਾਦ ਹੋ ਜਾਵੋ ਯੀਸ਼ੂ ਮਸੀਹ ਦੇ ਨਾਂ ਦੇ ਵਿੱਚ, ਤਾਂ ਜੋ ਤੁਸੀਂ ਪ੍ਰਭੂ ਯੀਸ਼ੂ ਦੀ ਮਹਿਮਾ ਕਰਨ ਵਾਲੇ ਬਣ ਜਾਵੋ, ਪ੍ਰਭੂ ਯੀਸ਼ੂ ਦੀ ਵਡਿਆਈ ਕਰਨ ਵਾਲੇ ਬਣ ਜਾਵੋ। ਯੀਸ਼ੂ ਮਸੀਹ ਦੇ ਨਾਂ 'ਚ ਮੈਂ ਪਵਿੱਤਰ ਆਤਮਾ ਮਹਾਸਾਮਰਥ ਤੁਹਾਡੇ ਇੰਪਾਰਟ ਕਰਦੀ ਹਾਂ। ਕਿਸੇ ਵੀ ਤਰ੍ਹਾਂ ਦਾ ਕੋਈ ਕੋੜ੍ਹ ਹੈ ਤਾਂ ਪ੍ਰਭੂ ਯੀਸ਼ੂ ਦਾ ਤਰਸ ਵਾਲਾ ਹੱਥ ਅੱਜ ਤੁਹਾਡੇ ਸਿਰਾਂ ਦੇ ਉੱਤੇ ਆ ਜਾਵੇ। ਕੱਲੇ ਕੱਲੇ ਦੇ ਸਿਰ ਤੇ ਯੀਸ਼ੂ ਦਾ ਤਰਸ ਵਾਲਾ ਹੱਥ ਆ ਜਾਵੇ। ਤੁਹਾਡੀਆਂ ਜ਼ਿੰਦਗੀਆਂ 'ਚੋਂ ਕੋੜ੍ਹ, ਚਾਹੇ ਉਹ ਗਰੀਬੀ ਦਾ ਕੋੜ੍ਹ ਹੈ, ਚਾਹੇ ਉਹ ਕਰਜ਼ਿਆਂ ਦਾ ਕੋੜ੍ਹ ਹੈ, ਚਾਹੇ ਉਹ ਬਿਮਾਰੀਆਂ ਦਾ ਕੋੜ੍ਹ ਹੈ, ਚਾਹੇ ਉਹ ਫੇਲੀਅਰ ਦਾ ਕੋੜ੍ਹ ਹੈ, ਚਾਹੇ ਉਹ ਅਨਾਗਿਆਕਾਰੀ ਦਾ ਕੋੜ੍ਹ ਹੈ, ਚਾਹੇ ਕਿੱਦਾਂ ਵੀ ਜਾਦੂ ਟੂਣਿਆਂ ਦਾ ਕੋੜ੍ਹ ਜਾਂ ਦੁਸ਼ਟ ਆਤਮਾ ਤੁਹਾਨੂੰ ਚੰਬੜੀਆਂ ਹੋਈਆਂ ਨੇ, ਉਹ ਤੁਹਾਨੂੰ ਛੱਡ ਕੇ ਨਹੀਂ ਜਾ ਰਹੀਆਂ। ਅੱਜ ਯੀਸ਼ੂ ਦਾ ਉਹੀ ਹੱਥ, ਉਹ ਤਰਸ ਵਾਲਾ ਹੱਥ, ਉਹ ਦਇਆ ਵਾਲਾ ਹੱਥ ਪ੍ਰਭੂ ਯੀਸ਼ੂ ਦਾ ਤੁਹਾਡੇ ਸਿਰਾਂ ਦੇ ਉੱਤੇ ਆ ਰਿਹਾ ਹੈ। ਜਿਸ ਹੱਥ ਨੇ ਕੋੜ੍ਹੀ ਨੂੰ ਛੂਹਿਆ, ਉਹਦਾ ਕੋੜ੍ਹ ਜਾਂਦਾ ਰਿਹਾ, ਉਹੀ ਹੱਥ ਅੱਜ ਤੁਹਾਡੇ ਸਿਰਾਂ ਦੇ ਉੱਤੇ ਆ ਰਿਹਾ ਹੈ। ਉਹੀ ਮਹਾਅਭਿਸ਼ੇਕ ਦਾ ਹੱਥ, ਪਵਿੱਤਰ ਆਤਮਾ ਦਾ ਹੱਥ ਤੁਹਾਨੂੰ ਛੂਹ ਰਿਹਾ ਆ ਔਰ ਹਰ ਤਰ੍ਹਾਂ ਦਾ ਕੋੜ੍ਹ ਤੁਹਾਡੇ ਜੀਵਨਾਂ ਵਿੱਚੋਂ ਜਾ ਰਿਹਾ ਮਸੀਹ ਯੀਸ਼ੂ ਦੇ ਨਾਮ ਵਿੱਚ। ਲੜਾਈ ਝਗੜੇ ਕਲੇਸ਼ ਦਾ ਕੋੜ੍ਹ, ਜਿਹੜਾ ਨਿੱਤ ਕਲੇਸ਼ ਪੈਂਦਾ ਤੁਹਾਡੇ ਘਰਾਂ ਵਿੱਚ, ਉਹ ਕੋੜ੍ਹ ਅੱਜ ਜਾ ਰਿਹਾ ਮਸੀਹ ਯੀਸ਼ੂ ਦੇ ਨਾਮ ਵਿੱਚ। ਨਸ਼ਿਆਂ ਦਾ ਕੋੜ੍ਹ ਨਿਕਲ ਰਿਹਾ ਯੀਸ਼ੂ ਮਸੀਹ ਦੇ ਨਾਮ ਵਿੱਚ। ਬਿਮਾਰੀਆਂ ਦਾ ਕੋੜ੍ਹ ਨਿਕਲ ਰਿਹਾ ਯੀਸ਼ੂ ਮਸੀਹ ਦੇ ਨਾਮ ਵਿੱਚ। ਜਾਦੂ ਟੂਣੇ ਦਾ ਕੋੜ੍ਹ ਨਿਕਲ ਰਿਹਾ ਯੀਸ਼ੂ ਮਸੀਹ ਦੇ ਨਾਮ 'ਚ। ਫੇਲੀਅਰ ਦਾ ਕੋੜ੍ਹ ਨਿਕਲ ਰਿਹਾ ਯੀਸ਼ੂ ਮਸੀਹ ਦੇ ਨਾਮ 'ਚ। ਕਰਜ਼ਿਆਂ ਦਾ ਕੋੜ੍ਹ ਨਿਕਲ ਰਿਹਾ ਯੀਸ਼ੂ ਮਸੀਹ ਦੇ ਨਾਮ 'ਚ। ਬੇਰੁਜ਼ਗਾਰੀ ਦਾ ਕੋੜ੍ਹ ਨਿਕਲ ਰਿਹਾ ਯੀਸ਼ੂ ਮਸੀਹ ਦੇ ਨਾਮ 'ਚ। ਝੂਠੀ ਆਰਾਧਨਾ ਦਾ ਕੋੜ੍ਹ ਨਿਕਲ ਰਿਹਾ ਯੀਸ਼ੂ ਮਸੀਹ ਦੇ ਨਾਮ 'ਚ। ਗਰੀਬੀ ਦਾ ਕੋੜ੍ਹ, ਕਰਜ਼ਿਆਂ ਦਾ ਕੋੜ੍ਹ, out in the name of Jesus Christ. Touch, ਪਵਿੱਤਰ ਆਤਮਾ ਮਹਾਸਾਮਰਥ ਦੀ ਅੱਗ ਤੁਹਾਨੂੰ ਟੱਚ ਕਰ ਰਹੀ ਹੈ। ਮਹਾਸਾਮਰਥ ਦੀ ਅੱਗ ਤੁਹਾਨੂੰ ਛੂ ਰਹੀ ਹੈ, ਛੂ ਰਹੀ ਹੈ। ਪਵਿੱਤਰ ਆਤਮਾ ਦੀ ਅੱਗ ਤੁਹਾਡੇ ਉੱਤੇ ਆ ਰਹੀ ਹੈ, ਅੱਗ ਤੁਹਾਡੇ ਉੱਤੇ ਆ ਰਹੀ ਹੈ। ਤੁਸੀਂ ਅੱਜ ਆਜ਼ਾਦ ਹੋ ਰਹੇ ਹੋ ਹਰ ਬੰਧਨ ਤੋਂ। ਤੁਹਾਡੇ ਬੱਚੇ ਆਜ਼ਾਦ ਹੋ ਰਹੇ ਨੇ, ਤੁਹਾਡਾ ਪਰਿਵਾਰ ਆਜ਼ਾਦ ਹੋ ਰਿਹਾ ਹੈ, ਤੁਹਾਡਾ ਘਰਾਣਾ ਆਜ਼ਾਦ ਹੋ ਰਿਹਾ ਹੈ, ਤੁਹਾਡਾ ਕਾਰੋਬਾਰ ਆਜ਼ਾਦ ਹੋ ਰਿਹਾ ਹੈ। ਤੁਹਾਡੇ ਬੱਚਿਆਂ ਦੀ ਸਟੱਡੀ ਜੋ ਸ਼ੈਤਾਨ ਨੇ ਬੰਨ੍ਹੀ ਸੀ, ਅੱਜ ਉਹ ਬੱਚੇ ਆਜ਼ਾਦ ਹੋ ਰਹੇ ਨੇ ਔਰ ਖੁੱਲ ਕੇ ਸਟੱਡੀ ਕਰਨਗੇ। ਮਹਾਸਾਮਰਥ ਪਵਿੱਤਰ ਆਤਮਾ ਪ੍ਰਭੂ ਯੀਸ਼ੂ ਦੇ ਨਾਂ ਦੇ ਵਿੱਚ ਉਹ ਸ਼ਾਈਨ ਕਰਨਗੇ ਆਪਣੇ ਸਕੂਲਾਂ ਦੇ ਵਿੱਚ, ਸ਼ਾਈਨ ਕਰਨਗੇ ਆਪਣੀ ਸਟੱਡੀ ਦੇ ਸਥਾਨ ਤੇ, ਸ਼ਾਈਨ ਕਰਨਗੇ ਤੁਹਾਡੇ ਬੱਚੇ ਆਪੋ ਆਪਣੀ ਜੌਬ ਦੇ ਸਥਾਨ ਤੇ, ਆਪੋ ਆਪਣੇ ਬਿਜ਼ਨਸ ਦੇ ਵਿੱਚ।
ਉਹਨਾਂ ਦਾ ਭਵਿੱਖ, ਉਹਨਾਂ ਦਾ ਕੈਰੀਅਰ ਯੀਸ਼ੂ ਦੇ ਨਾਂ 'ਚ ਉਜਵਲ ਹੋ ਜਾਵੇਗਾ। ਅੱਜ ਤੁਸੀਂ ਆਜ਼ਾਦ ਹੋ ਰਹੇ ਹੋ, ਕਿਉਂਕਿ ਪਰਮੇਸ਼ਵਰ ਨੇ ਆਜ਼ਾਦੀ ਦਾ ਆਤਮਾ ਤੁਹਾਡੇ ਉੱਤੇ ਉੰਡੇਲ ਦਿੱਤਾ ਆ। ਗੁਲਾਮੀ ਦੀਆਂ ਜੰਜੀਰਾਂ ਸਦਾ ਸਦਾ ਲਈ ਟੁੱਟ ਗਈਆਂ ਨੇ ਯੀਸ਼ੂ ਮਸੀਹ ਦੇ ਨਾਮ ਨਾਲ। ਆਮੀਨ, ਆਮੀਨ, ਹਾਲੇਲੂਇਆ।